ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਤੁਹਾਡੇ ਵਿੱਚ ਆ ਕੇ ਇੱਕ ਵਾਰ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਮਿਲਣ ਦਾ ਮੈਨੂੰ ਮੌਕਾ ਮਿਲਿਆ। ਜਿਹੜਾ ਪਿਆਰ ਹੈ ਜਿਹੜਾ ਸਾਡਾ, ਉਹ ਹੁਣ ਪਰਿਵਾਰਕ ਹੋ ਚੁੱਕਿਆ, ਕਿਉਂਕਿ ਪਹਿਲੀ ਵਾਰ ਮੈਂ ਇੱਥੇ ਆ ਕੇ ਗਈ, ਮੈਂ ਸੀਐਮ ਸਾਹਿਬ ਨੂੰ ਜਾ ਕੇ ਦੱਸਿਆ ਕਿ ਬਹੁਤ ਸੋਹਣਾ ਕਾਲਜ ਹੈ ਤੇ ਬਹੁਤ ਬੱਚੇ ਟੈਲੈਂਟਡ ਹੈ, ਤੁਹਾਨੂੰ ਜਾ ਕੇ ਆਉਣਾ ਚਾਹੀਦਾ। ਤੋ ਮੈਨੂੰ ਲੱਗਦਾ ਪਿਛਲੇ ਸਾਲ ਮੁੱਖ ਮੰਤਰੀ ਸਾਹਿਬ ਇੱਥੇ ਹਾਜ਼ਰੀ ਲਵਾ ਕੇ ਗਏ। ਇਸ ਵਾਰ ਮੈਡਮ ਨੇ ਮੈਨੂੰ ਅਪਰੋਚ ਕੀਤਾ ਕਿ ਤੁਸੀਂ ਆ ਕੇ ਜਾਓ, ਤਾਂ ਮੈਥੋਂ ਨਾ ਨਹੀਂ ਕੀਤੀ ਗਈ, ਕਿਉਂਕਿ ਕਈ ਜਗ੍ਹਾ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੇ ਪਿਆਰ ਇੰਨਾ ਭਾਰੀ ਹੁੰਦਾ ਕਿ ਤੁਸੀਂ ਚਾਹ ਕੇ ਵੀ ਨਾ ਨਹੀਂ ਕਰ ਸਕਦੇ, ਚਾਹੇ ਤੁਸੀਂ ਜਿੰਨੇ ਮਰਜ਼ੀ ਰੁਝੇਵਿਆਂ 'ਚ ਰੁੱਝੇ ਹੋ, ਬਿਜ਼ੀ ਹੋ। ਸੋ ਅੱਜ ਮੈਨੂੰ ਇੱਥੇ ਪਹੁੰਚ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਤੇ ਜਿੰਨੇ ਵੀ ਬੱਚਿਆਂ ਨੇ ਪਰਫਾਰਮ ਕੀਤਾ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਇੰਨੇ ਸਾਡੇ ਪੰਜਾਬ ਦੇ ਬੱਚੇ ਟੈਲੈਂਟਡ ਨੇ, ਕੋਈ ਕਮੀ ਨਹੀਂ ਹੈਗੀ। ਜਿੰਨੀਆਂ ਵੀ ਪਰਫਾਰਮੈਂਸਸ ਹੋਈਆਂ ਨੇ, ਸਾਰੀਆਂ ਇੱਕ ਤੋਂ ਇੱਕ ਸੀ। ਸਪੈਸ਼ਲੀ ਜੋ ਮੈਨੂੰ ਸਭ ਤੋਂ ਵਧੀਆ ਪਰਫਾਰਮੈਂਸ ਲੱਗੀ, ਉਹ ਫੋਕ ਆਰਕੈਸਟਰਾ ਵਾਲੀ ਜਿਹੜੀ ਪਰਫਾਰਮੈਂਸ ਸੀਗੀ, ਉਹ ਬੈਸਟ ਪਰਫਾਰਮੈਂਸ ਸੀਗੀ ਫॉर ਟੁਡੇ। ਤੇ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਇਹੋ ਜਿਹੀ ਪਰਫਾਰਮੈਂਸ ਪਹਿਲਾਂ ਕਦੇ ਨਹੀਂ ਦੇਖੀ, ਮੇਰੇ ਲਈ ਬਹੁਤ ਨਵੀਂ ਚੀਜ਼ ਸੀ। ਸੋ ਮੈਂ ਸਾਰੇ ਟੀਚਰਸ ਦਾ, ਆਰਗੇਨਾਈਜ਼ਰਸ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਬੱਚਿਆਂ ਨੂੰ ਇੰਨਾ ਟ੍ਰੇਨ ਕੀਤਾ, ਇੰਨੇ ਲਾਇਕ ਬਣਾਇਆ। ਸਭ ਤੋਂ ਵੱਡੀ ਗੱਲ ਹੈ ਕਿ ਸਾਰੇ ਬੱਚੇ ਫੁੱਲ ਆਫ ਕੌਨਫੀਡੈਂਸ ਨੇ, ਕਿਸੇ ਬੱਚੇ 'ਚ ਵੀ ਕੌਨਫੀਡੈਂਸ ਦੀ ਕਮੀ ਨਹੀਂ ਹੈਗੀ। ਚਾਹੇ ਉਹ ਗਿੱਧਾ ਕਰ ਰਹੀਆਂ ਨੇ, ਭੰਗੜਾ ਕਰ ਰਹੀਆਂ ਨੇ, ਐਕਟੀਵਿਟੀ ਕਰ ਰਹੀਆਂ ਨੇ, ਪਰ ਉਹਨਾਂ ਦੇ ਮੂੰਹ ਤੇ ਇੱਕ ਸਮਾਈਲ ਹੈ ਤੇ ਇੱਕ ਕੌਨਫੀਡੈਂਸ ਹੈ। ਅੱਜ ਦੀ ਜੇ ਆਪਾਂ ਗੱਲ ਕਰ ਲਈਏ ਕੁੜੀਆਂ ਦੀ ਸਪੈਸ਼ਲੀ, ਕਿਸੇ ਵੀ ਫੀਲਡ 'ਚ ਕੁੜੀਆਂ ਪਿੱਛੇ ਨਹੀਂ ਹੈਗੀਆਂ। ਹਰ ਫੀਲਡ 'ਚ ਕੁੜੀਆਂ ਨੇ ਆਪਦਾ ਮੁਕਾਮ ਹੈ ਜਿਹੜਾ ਉਹ ਹਾਸਿਲ ਕੀਤਾ ਹੈ, ਚਾਹੇ ਉਹ ਪੜ੍ਹਾਈ ਲਿਖਾਈ ਦਾ ਹੋਵੇ, ਚਾਹੇ ਕੋਈ ਸਪੋਰਟਸ 'ਚ ਐਕਟੀਵਿਟੀ ਪਰਫਾਰਮ ਕਰਕੇ ਹੋਵੇ, ਚਾਹੇ ਸਿੰਗਿੰਗ 'ਚ ਹੋਵੇ, ਕੋਈ ਵੀ ਫੀਲਡ ਲਾ ਲਓ, ਸਪੈਸ਼ਲੀ ਪੋਲਿਟਿਕਸ ਲਾ ਲਓ, ਹਰ ਫੀਲਡ 'ਚ ਕੁੜੀਆਂ ਅੱਜ ਕੱਲ੍ਹ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ ਤੇ ਉਹ ਮੈਨੂੰ ਲੱਗਦਾ ਹੈ ਮੱਲਾਂ ਵੀ ਮਾਰ ਰਹੀਆਂ ਨੇ, ਆਪਦਾ ਨਾਮ ਵੀ, ਆਪਣੇ ਮਾਪਿਓ ਦਾ ਨਾਮ ਵੀ ਰੋਸ਼ਨ ਕਰ ਰਹੀਆਂ ਨੇ। ਸੋ ਬਹੁਤ ਸਾਡੇ ਲਈ ਇੱਕ ਪੋਜ਼ਿਟਿਵ ਸਾਈਨ ਹੈ ਕਿ ਸਾਡੇ ਜਿਹੜੇ ਪੰਜਾਬ ਦੀਆਂ ਧੀਆਂ ਨੇ, ਉਹ ਹਰ ਫੀਲਡ 'ਚ ਅੱਗੇ ਆ ਰਹੀਆਂ ਨੇ। ਜੇ ਅਸੀਂ ਗੱਲ ਕਰੀਏ ਕੁੜੀਆਂ ਦੀ, ਮੈਨੂੰ ਲੱਗਦਾ ਹੈ ਕਿ ਪੰਜਾਬ 'ਚ ਪਹਿਲੀ ਵਾਰ ਹੋਇਆ ਕਿ ਡੀਸੀ ਕੁੜੀਆਂ ਲੱਗੀਆਂ ਹੋਈਆਂ ਨੇ, ਐਸਐਸਪੀ ਕੁੜੀਆਂ ਲੱਗੀਆਂ ਹੋਈਆਂ ਨੇ। ਤੁਸੀਂ ਦੇਖਿਆ ਵੀ ਹੋਊਗਾ ਵੱਡੇ ਵੱਡੇ ਜ਼ਿਲ੍ਹਿਆਂ 'ਚ ਡੀਸੀ ਅੰਮ੍ਰਿਤਸਰ ਨੇ, ਉਹ ਸਾਕਸ਼ੀ ਸਾਹਨੀ ਜੀ, ਉਹ ਇੱਕ ਧੀ ਹੈ। ਜੇ ਆਪਾਂ ਮੋਹਾਲੀ ਦੀ ਗੱਲ ਕਰ ਲਈਏ, ਉੱਥੇ ਵੀ ਇੱਕ ਧੀ ਹੈ ਜਿਹੜੀ ਉਹ ਡੀਸੀ ਲੱਗੀ ਹੋਈ ਹੈ। ਜੇ ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਵੀ ਉੱਥੇ ਵੀ ਇੱਕ ਲੇਡੀ ਹੈ ਜਿਹੜੀ ਉਹ ਡੀਸੀ ਲੱਗੀ ਹੋਈ ਹੈ। ਸੋ ਹਰ ਫੀਲਡ 'ਚ ਕੁੜੀਆਂ ਅੱਗੇ ਨੇ ਤੇ ਜ਼ਿੰਮੇਵਾਰੀਆਂ ਤੋਂ ਸਰਕਾਰ ਕਦੇ ਪਿੱਛੇ ਨਹੀਂ ਹਟਦੀ। ਪਹਿਲੀ ਸਰਕਾਰ ਹੈ ਜਿਹਨੇ ਜੈਂਡਰ ਬਾਇਸਡ ਹੋ ਕੇ ਕਦੇ ਫੈਸਲਾ ਨਹੀਂ ਲਿਆ, ਜਿਹਨੇ ਸਿਰਫ ਕਾਬਲੀਅਤ ਦੇਖ ਕੇ ਫੈਸਲਾ ਲਿਆ, ਚਾਹੇ ਉਹ ਕੁੜੀ ਹੈ, ਚਾਹੇ ਉਹ ਮੁੰਡਾ ਹੈ, ਉਹਨੂੰ ਇਕੁਅਲ ਓਪਰਚੁਨਿਟੀ ਦਿੱਤੀ ਗਈ ਹੈ ਕਿ ਤੁਸੀਂ ਪੰਜਾਬ ਨੂੰ, ਲੋਕਾਂ ਨੂੰ ਸਰਵ ਕਰੋ, ਜੇ ਤੁਹਾਡੇ 'ਚ ਕੈਪੇਬਿਲਿਟੀ ਹੈਗੀ ਹੈ ਤੇ ਲੋਕਾਂ ਨੂੰ ਪ੍ਰੂਫ ਕਰੋ। ਤੁਸੀਂ ਦੇਖਿਆ ਹੋਊਗਾ ਪਿੱਛੇ ਹਰ ਫੀਲਡ 'ਚ ਜਿਹੜੀਆਂ ਕੁੜੀਆਂ ਨੇ ਮੱਲਾਂ ਮਾਰੀਆਂ, ਸਾਡੇ ਘਰ ਗਵਰਨਮੈਂਟ ਸਕੂਲਸ ਦੇ ਬੱਚੇ ਆਏ, ਉਹ ਬੱਚਿਆਂ ਨੇ ਆਈਆਈਟੀ ਵਰਗੇ, ਨੀਟ ਵਰਗੇ ਐਗਜ਼ਾਮ ਨੇ ਜਿਹੜੇ ਗਵਰਨਮੈਂਟ ਸਕੂਲ ਦੇ ਬੱਚਿਆਂ ਨੇ ਕਲੀਅਰ ਕੀਤੇ, ਤੇ ਮੈਂ ਦੇਖ ਕੇ ਹੈਰਾਨ ਸੀ, ਨੱਬੇ ਪਰਸੈਂਟ ਉਹਨਾਂ 'ਚੋਂ ਕੁੜੀਆਂ ਸੀ। ਉਹ ਕੁੜੀਆਂ ਨੇ ਐਗਜ਼ਾਮ ਕਲੀਅਰ ਕੀਤੇ ਸੀ ਤੇ ਦਸ ਕੁ ਪਰਸੈਂਟ ਮੁੰਡੇ ਹੋਣਗੇ। ਸੀਐਮ ਸਾਹਿਬ ਨੇ ਮੁੰਡਿਆਂ ਨੂੰ ਕਿਹਾ ਕਿ ਇੰਨਾ ਸ਼ੁਕਰ ਹੈ ਕਿ ਦਸ ਕੁ ਪਰਸੈਂਟ ਮੁੰਡੇ ਰਹਿ ਗਏ, ਤੁਸੀਂ ਸਾਡੀ ਰਿਪਰੈਜ਼ੈਂਟੇਸ਼ਨ ਤਾਂ ਰੱਖ ਲਈ, ਨਹੀਂ ਤਾਂ ਕੁੜੀਆਂ ਨੇ ਅੱਗੇ ਅੱਗੇ ਇਹ ਵੀ ਲੱਗਦਾ ਸੌ ਪਰਸੈਂਟ ਹੀ ਅਚੀਵ ਕਰ ਲੈਣਾ ਜਿੰਨਾ ਕੁੜੀਆਂ ਪੜ੍ਹ ਰਹੀਆਂ ਨੇ। ਸੋ ਕੁੜੀਆਂ ਲਈ ਹਮੇਸ਼ਾ ਸਰਕਾਰ ਫਰੰਟ ਫੁੱਟ ਤੇ ਹੋ ਕੇ ਜਿੱਥੇ ਵੀ ਕੁੜੀਆਂ ਦੀ ਗੱਲ ਆਉਂਦੀ ਹੈ, ਕੁੜੀਆਂ ਦੀ ਐਜੂਕੇਸ਼ਨ ਦੀ ਗੱਲ ਆਉਂਦੀ ਹੈ, ਕੁੜੀਆਂ ਦੀ ਨੌਕਰੀਆਂ ਦੀ ਗੱਲ ਆਉਂਦੀ ਹੈ, ਹਮੇਸ਼ਾ ਸਰਕਾਰ ਅੱਗੇ ਫਰੰਟ ਫੁੱਟ ਤੇ ਹੋ ਕੇ ਤੁਹਾਡੇ ਸਾਥ, ਤੁਹਾਡੇ ਨਾਲ ਖੜੀ ਹੈ। ਗਵਰਨਮੈਂਟ ਨੇ ਸਿਰਫ ਐਜੂਕੇਸ਼ਨ ਤੇ ਕੰਮ ਨਹੀਂ ਕੀਤਾ, ਐਜੂਕੇਸ਼ਨ ਤੇ ਤਾਂ ਕੰਮ ਕਰਨਾ ਹੀ ਸੀਗਾ, ਉਹ ਤਾਂ ਫਰਸਟ ਪ੍ਰਾਇਓਰਟੀ ਸੀਗੀ ਸਰਕਾਰ ਦੀ ਕਿ ਅਸੀਂ ਐਜੂਕੇਸ਼ਨ ਦਾ ਸਤਰ ਹੈ ਜਿਹੜਾ ਉਹ ਚੱਕਾਂਗੇ। ਉਹ ਚਾਹੇ ਗਵਰਨਮੈਂਟ ਸਕੂਲਸ ਦੀ ਗੱਲ ਹੋ ਜਾਏ, ਗਵਰਨਮੈਂਟ ਕਾਲਜਸ ਦੀ ਗੱਲ ਹੋ ਜਾਏ, ਵੱਧ ਤੋਂ ਵੱਧ ਫੰਡ ਦੇ ਕੇ ਹਰ ਜਿਹੜਾ ਸਕੂਲ ਹੈ ਉਹਨੂੰ ਅਪਗ੍ਰੇਡ ਕੀਤਾ ਗਿਆ, ਕਾਲਜਸ ਨੂੰ ਜਿੰਨੀ ਗ੍ਰਾਂਟਾਂ ਦੀ ਲੋੜ ਸੀ ਉਨੀਆਂ ਗ੍ਰਾਂਟਾਂ ਦਿੱਤੀਆਂ ਗਈਆਂ। ਪਰ ਇੱਕ ਹੋਰ ਜਿਹੜਾ ਮੇਨ ਕੰਮ ਸੀਗਾ ਕਿ ਇੰਪਾਵਰਮੈਂਟ ਤੇ ਕੰਮ ਕਰਨਾ ਸੀ, ਨੌਕਰੀਆਂ ਵੀ ਚਾਹੀਦੀਆਂ ਸੀ। ਸਾਡੇ ਬੱਚਿਆਂ ਨੂੰ ਨੌਕਰੀਆਂ ਦੀ ਲੋੜ ਸੀਗੀ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਰੁਝਾਨ ਚੱਲਿਆ ਹੋਇਆ ਸੀਗਾ ਕਿ ਸਾਡੇ ਬੱਚੇ canada ਜਾ ਕੇ, us ਜਾ ਕੇ, ਆਸਟ੍ਰੇਲੀਆ ਜਾ ਕੇ, ਉੱਥੇ ਜਾ ਕੇ ਕੰਮ ਕਰ ਰਹੇ ਸੀ। ਸੋ ਉਹ ਰੁਝਾਨ ਨੂੰ ਰੋਕਣ ਲਈ, ਕਿਉਂਕਿ ਬਹੁਤ ਔਖੇ ਹੋ ਰਹੇ ਸੀ ਸਾਡੇ ਬੱਚੇ, ਮੁੱਖ ਮੰਤਰੀ ਸਾਹਿਬ ਨੇ ਸੋਚਿਆ ਕਿ ਸਾਡੇ ਬੱਚਿਆਂ ਨੂੰ ਇੱਥੇ ਹੀ ਰੁਜ਼ਗਾਰ ਮਿਲਣਾ ਚਾਹੀਦਾ ਹੈ। ਸੋ ਮਗਰਲੇ ਤਿੰਨ ਸਾਲਾਂ 'ਚ ਪਚਵੰਜਾ ਹਜ਼ਾਰ ਜਿਹੜੀਆਂ ਨੌਕਰੀਆਂ ਨੇ ਉਹ ਆਮ ਘਰਾਂ ਦੇ ਬੱਚਿਆਂ ਨੂੰ ਸਮਰਪਿਤ ਕੀਤੀਆਂ ਨੇ, ਆਮ ਘਰਾਂ ਦੇ ਬੱਚਿਆਂ ਨੂੰ ਦਿੱਤੀਆਂ ਨੇ ਤੇ ਬਿਨਾਂ ਕਿਸੇ ਕਰਪਸ਼ਨ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਦਿੱਤੀਆਂ ਨੇ। ਤੇ ਅੱਜ ਮੈਂ ਇੱਕ ਡਾਟਾ ਤੁਹਾਡੇ ਨਾਲ ਹੋਰ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿਹੜੀ ਪਚਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਨੇ, ਉਹਦੇ ਚੋਂ ਸੱਤਰ ਪਰਸੈਂਟ ਕੁੜੀਆਂ ਨੇ ਨੌਕਰੀਆਂ ਲਈਆਂ ਨੇ।
ਸੋ ਬਹੁਤ ਖੁਸ਼ੀ ਦੀ ਗੱਲ ਹੈ, ਜਿਹੜੀਆਂ ਧੀਆਂ ਨੂੰ ਮਾਪੇ ਜੰਮਣ ਤੋਂ ਡਰਦੇ ਸੀ, ਅੱਜ ਉਹੀ ਧੀਆਂ ਉਹਨਾਂ ਦਾ ਨਾਮ ਰੌਸ਼ਨ ਕਰ ਰਹੀਆਂ ਨੇ। ਜਦੋਂ ਇੱਕ ਧੀ ਪੜ੍ਹ ਜਾਂਦੀ ਹੈ, ਮੈਨੂੰ ਲੱਗਦਾ ਕਈ ਕੁਲਾਂ ਪੜ੍ਹ ਜਾਂਦੀਆਂ ਨੇ। ਜੇ ਇੱਕ ਧੀ ਪੜ੍ਹ ਜੇ, ਉਹਦਾ ਕੋਈ ਬੱਚਾ ਅਨਪੜ੍ਹ ਨਹੀਂ ਰਹਿ ਸਕਦਾ। ਹਰ ਬੱਚਾ ਉਹਦਾ ਐਜੂਕੇਟਿਡ ਹੋਊਗਾ, ਵੈਲ ਸਪੋਕਨ ਹੋਊਗਾ, ਉਹਨੂੰ ਦੁਨੀਆ ਦੇ ਮੋਰਲ ਵੈਲਿਊਜ਼ ਦਾ ਪਤਾ ਹੋਊਗਾ। ਸੋ ਇੱਕ ਕੁੜੀ ਦੀ ਐਜੂਕੇਸ਼ਨ ਹੈ ਜਿਹੜੀ, ਉਹ ਬਹੁਤ ਫਰਕ ਪਾਉਂਦੀ ਹੈ ਸਮਾਜ 'ਚ। ਅਸੀਂ ਹਮੇਸ਼ਾ ਤੁਹਾਡੇ ਨਾਲ ਆ, ਹਮੇਸ਼ਾ ਤੁਹਾਡੇ ਵਿੱਚ ਵਿਚਰਦੇ ਰਹਿੰਦੇ ਹਾਂ। ਸਾਡਾ ਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਦੇ, ਤੁਸੀਂ ਤਾਂ ਮੇਰੀਆਂ ਛੋਟੀਆਂ-ਛੋਟੀਆਂ ਭੈਣਾਂ ਵਰਗੀਆਂ ਹੋ, ਕਿ ਅਸੀਂ ਤੁਹਾਡੇ ਵਿੱਚ ਹੀ ਰਹੀਏ। ਇੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਤੁਹਾਡੀ ਐਨਰਜੀ ਦੇਖਦੇ ਹਾਂ, ਤੁਹਾਡੇ ਇੰਨੀਆਂ ਵਧੀਆ ਪਰਫਾਰਮੈਂਸਸ ਦੇਖਦੇ ਹਾਂ, ਤੇ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਇਹ ਪੰਜਾਬ ਦੇ ਬੱਚੇ ਨੇ। ਤੇ ਸਾਨੂੰ ਇੱਕ ਸਪੈਸ਼ਲੀ ਮੈਨੂੰ ਇੱਕ ਤੁਹਾਡੇ ਤੋਂ ਵਾਅਦਾ ਚਾਹੀਦਾ ਕਿ ਤੁਸੀਂ ਸਾਰੀਆਂ ਪੜ੍ਹ ਲਿਖ ਜਾਓਗੀਆਂ, ਆਪਦੀ ਆਪਦੀ ਫੀਲਡ 'ਚ ਨਾਮ ਵੀ ਬਣਾਓਗੇ, ਕੋਈ ਵਧੀਆ ਜੌਬ ਕਰੇਗਾ, ਕੋਈ ਹੋਰ ਕੰਮ ਕਰੇਗਾ, ਕੋਈ ਬਿਜ਼ਨਸ ਕਰੇਗਾ, ਪਰ ਪੰਜਾਬ ਲਈ ਜ਼ਰੂਰ ਕੰਮ ਕਰਿਓ, ਕਿਉਂਕਿ ਜਿੱਥੇ ਅਸੀਂ ਰਹਿ ਰਹੇ ਹਾਂ, ਜਿਹਨੇ ਸਾਨੂੰ ਹੁਣ ਤੱਕ ਖਾਣ ਪੀਣ ਲਈ ਸਭ ਦਿੱਤਾ, ਉਸ ਧਰਤੀ ਨੂੰ ਮਨੋਂ ਵਿਸਾਰਨਾ ਨਹੀਂ ਚਾਹੀਦਾ। ਇੱਥੇ ਰਹਿ ਕੇ ਪੰਜਾਬ ਦੀ ਸੇਵਾ ਕਰੋ। ਤੇ ਮੈਨੂੰ ਲੱਗਦਾ ਸੇਫੈਸਟ ਸਟੇਟ ਹੈ ਜਿਹੜੀ ਕੰਟਰੀ 'ਚ ਕੁੜੀਆਂ ਲਈ ਸਪੈਸ਼ਲੀ, ਉਹ ਪੰਜਾਬ ਹੈ, ਕਿਉਂਕਿ ਇੱਥੇ ਜਿਵੇਂ ਦੂਸਰੇ ਸਟੇਟਸ ਕਈ ਵਾਰੀ ਆਪਾਂ ਸੁਣਦੇ ਹਾਂ ਕਿ ਕੋਈ ਨਾ ਕੋਈ ਇਨਸੀਡੈਂਟਸ ਹੋ ਗਿਆ, ਕੁੜੀਆਂ ਨਾਲ ਛੇੜਛਾੜ ਹੋ ਗਈ, ਉਹ ਪੰਜਾਬ 'ਚ ਰਿਲੇਟਿਵਲੀ ਬਹੁਤ ਘੱਟ ਹੈ। ਸੋ ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਇਹਨਾਂ ਗੱਲਾਂ ਤੇ, ਪੰਜਾਬੀ ਹੋਣ ਤੇ ਮਾਣ ਮਹਿਸੂਸ ਹੋਣਾ ਚਾਹੀਦਾ। ਤੇ ਅੱਜ ਸਾਰੇ ਜਿਹੜੇ ਵੀ ਬੱਚੇ ਪਰਫਾਰਮ ਕੀਤਾ ਉਹਨਾਂ ਨੇ, ਮੈਂ ਦਿਲੋਂ ਉਹਨਾਂ ਨੂੰ ਦੁਆਵਾਂ ਦਿੰਦੀ ਹਾਂ ਕਿ ਉਹ ਵਧਣ, ਉਹ ਆਪਦੇ ਮਾਪਿਓ ਦਾ, ਆਪਦੇ ਕਾਲਜ ਦਾ ਨਾਮ ਰੌਸ਼ਨ ਕਰਨ। ਤੇ ਅਸੀਂ ਹਮੇਸ਼ਾ ਤੁਹਾਡੇ ਨਾਲ ਆ, ਤੁਹਾਡੇ ਵਿੱਚ ਰਹਾਂਗੇ। ਜਿੰਨੀ ਵਾਰ ਵੀ ਮੈਡਮ ਮੈਨੂੰ ਬੁਲਾਉਣਗੇ, ਮੈਂ ਮੈਨੂੰ ਦੂਜੀ ਵਾਰ ਕਹਿਣ ਦੀ ਲੋੜ ਨਹੀਂ, ਮੈਮ ਮੈਂ ਤੁਹਾਡੇ ਵਿੱਚ ਹਮੇਸ਼ਾ ਹਾਜ਼ਰ ਰਹੂੰਗੀ, ਬੱਚਿਆਂ 'ਚ ਹਮੇਸ਼ਾ ਹਾਜ਼ਰ ਰਹੂੰਗੀ। ਤੇ ਅੱਜ ਜਦੋਂ ਅਸੀਂ ਚੱਲ ਕੇ ਆ ਰਹੇ ਸੀਗੇ, ਤੁਸੀਂ ਇੰਨਾ ਨਿੱਘਾ, ਇੰਨਾ ਪਿਆਰ ਨਾਲ ਜਿਹੜਾ ਸਵਾਗਤ ਕੀਤਾ, ਮੇਰਾ ਰੋਮ ਰੋਮ ਖੁਸ਼ ਹੋਇਆ। ਤੇ ਮੈਂ ਹਮੇਸ਼ਾ ਕਰਜ਼ਦਾਰ ਰਹਾਂਗੀ, ਤੁਹਾਡੀ ਰਿਣੀ ਰਹਾਂਗੀ, ਕਿਉਂਕਿ ਅੱਜ ਦੇ ਜ਼ਮਾਨੇ 'ਚ ਹਰ ਬੰਦਾ ਪਿਆਰ ਲੱਭ ਰਿਹਾ ਹੈ ਕਿ ਸਾਨੂੰ ਕੋਈ ਆਪਣੇ ਮਿਲ ਜਾਣ, ਆਪਣੇ ਵਰਗੇ ਲੋਕ ਮਿਲ ਜਾਣ। ਸੋ ਮੈਨੂੰ ਤੁਹਾਡੇ ਵਿੱਚ ਆ ਕੇ ਅਪਣੱਤ ਦੀ ਫੀਲਿੰਗ ਆਉਂਦੀ ਹੈ, ਆਪਣਾਪਨ ਲੱਗਦਾ। ਇਸ ਤਰ੍ਹਾਂ ਹੀ ਮਿਲਦੇ ਰਹੀਏ, ਖੁਸ਼ ਰਹੀਏ। ਤੇ ਤੁਸੀਂ ਇੱਥੋਂ ਪੜ੍ਹ ਕੇ ਲਿਖ ਕੇ ਜਿੱਥੇ ਵੀ ਕੰਮ ਕਰਨ ਲਈ ਜਾਓ, ਤੁਸੀਂ ਪੰਜਾਬ ਦਾ ਨਾਮ ਰੌਸ਼ਨ ਕਰੋ, ਅੱਗੇ ਵਧੋ। ਇੰਨੀਆਂ ਮੇਰੀਆਂ ਅੱਜ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।